ਰੋਂਦਿਆਂ ਦੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ
ਕਹਿ ਲੈਂਦਾ।
ਨਦੀ ਨੀਰ ਦੀ ਨੈਣਾਂ ਚੋਂ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਲੱਗਦੀ ਐ।
ਆਹਾ, ਬੜਾ ਸੋਹਣਾ ਕਿਸੇ ਨੇ ਲਿਖਿਆ। ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਐ, ਫਟੇ ਪੁਰਾਣੇ ਤਨ ਤੇ ਸੂਟ
ਹੰਢਾਉਂਦੀ ਐ।
ਹੰਢਾਉਂਦੀ ਐ। ਆਹਾ, ਤਾਈਓਂ ਸ਼ਹਿਰਾ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਬਾਜ਼ਾਰੋਂ ਕੋਈ ਏ ਥਾਵਾਂ ਨੂੰ।
ਠੰਡੀਆਂ
ਤੇ ਜਿਨ੍ਹਾਂ ਦੇ ਛੱਡ ਕੇ ਚਲੇ ਗਏ ਸਦੀਵ ਕਾਲ, ਜਿਨ੍ਹਾਂ ਦੇ ਮਾਪੇ ਚਲੇ ਗਏ, ਆਪਣੇ ਚਲੇ ਗਏ। ਤੁਰ ਗਏ ਜਿੰਦੇ ਨੀ ਤੇਰੇ ਸੰਗੀ ਸਾਥੀ ਨਾਲ ਦੇ, ਤੁਰ ਗਏ ਜਿੰਦੇ ਨੀ ਤੇਰੇ ਸੰਗੀ ਸਾਥੀ ਨਾਲ ਦੇ।
ਤੁਰ ਗਏ ਜਿੰਦੇ ਨੀ ਤੇਰੇ ਸੰਗੀ ਸਾਥੀ ਨਾਲ ਦੇ, ਤੁਰ ਗਏ ਜਿੰਦੇ ਨੀ ਤੇਰੇ ਸੰਗੀ ਸਾਥੀ ਨਾਲ ਦੇ। ਤੇਰੇ ਸੰਗੀ ਸਾਥੀ ਨਾਲ ਦੇ।
ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਕਿਸੇ ਨੇ ਬੜਾ ਸੋਹਣਾ ਲਿਖਿਆ। ਓ ਬਾਪੂ ਹੁੰਦਿਆਂ ਬੇਪਰਵਾਹੀਆਂ, ਰੱਬ ਵੀ ਯਾਦ ਨਾ ਰਹਿੰਦਾ। ਭਾਈ ਤੁਰ ਜਾਣ ਟੁੱਟ ਜਾਣ ਬਾਹਾਂ, ਇਹ ਗੱਲ ਸਾਰਾ ਹੀ ਜੱਗ ਕਹਿੰਦਾ। ਮਾਂ ਜੇ ਤੁਰ ਜੇ, ਮਾਂ ਜੇ ਤੁਰ ਜੇ ਰੱਬ ਰੁੱਸ ਜਾਵੇ। ਤੇ ਬੰਦਾ ਰੱਬ ਤੋਂ ਵਾਂਝਾ ਰਹਿੰਦਾ।
ਤੇਰੀ ਰੂਹ ਕਿੱਧਰ ਨੂੰ ਤੁਰ ਗਈ, ਤੇਰੀ ਰੂਹ ਕਿੱਧਰ ਨੂੰ ਤੁਰ ਗਈ, ਦੱਸ ਸਰੀਰ ਚੋਂ ਨਿਕਲ ਕੇ। ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ। ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ।
ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ। ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ।
ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ। ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ।
ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ।
ਆ ਬਹਿ ਜਾ ਬੇਬੇ ਕੋਲ ਮੇਰੇ
ਤਸਵੀਰ ਚੋਂ ਨਿਕਲ ਕੇ।
ਤੇਰੀ ਰੂਹ ਕਿੱਧਰ ਨੂੰ ਤੁਰ ਗਈ, ਦੱਸ ਸਰੀਰ ਚੋਂ ਨਿਕਲ ਕੇ। ਤੇਰੀ ਰੂਹ ਕਿੱਧਰ ਨੂੰ ਤੁਰ ਗਈ, ਦੱਸ ਸਰੀਰ ਚੋਂ ਨਿਕਲ ਕੇ। ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ। ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ।
ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ। ਆ ਬਹਿ ਜਾ ਬੇਬੇ ਕੋਲ ਮੇਰੇ ਤਸਵੀਰ ਚੋਂ ਨਿਕਲ ਕੇ।
ਆ ਬਹਿ ਜਾ ਬੇਬੇ ਕੋਲ ਤਸਵੀਰ ਚੋਂ ਨਿਕਲ ਕੇ। ਜਿਹੜੇ ਦੁਨੀਆ ਤੋਂ ਦੂਰ ਬਹਿ ਗਏ ਜਾ, ਉਹ ਤੈਨੂੰ ਨਹੀਂ ਓ ਲੱਭਣੇ।
ਨਹੀਂ ਓ ਲੱਭਣੇ।
ਗਏ ਆਉਣ ਵਾਲੇ ਝੂਠੇ ਲਾਰੇ ਲਾ, ਉਹ ਤੈਨੂੰ ਨਹੀਂ ਓ ਲੱਭਣੇ।
ਨਹੀਂ ਓ ਲੱਭਣੇ।
ਜਿੰਨੀਆਂ ਵੀ ਸੰਗਤਾਂ ਸਵਰਗਵਾਸੀ ਮਾਤਾ ਗੁਰਦੀਪ ਕੌਰ ਜੀ ਤਿੰਨਾਂ ਦੀ ਅੰਤਮ ਅਰਦਾਸ ਦੇ ਸੰਬੰਧ ਦੇ ਵਿੱਚ ਸਮੁੱਚੇ ਰਾਏ ਪਰਿਵਾਰ ਨਾਲ ਸਰਦਾਰ ਗੁਰਚਰਨ ਸਿੰਘ ਜੀ ਹੋਣਾਂ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ। ਸਾਰੀਆਂ ਸੰਗਤਾਂ ਦਾ ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਲਖਵਿੰਦਰ ਸਿੰਘ ਜੀ ਹੋਣਾਂ ਵੱਲੋਂ ਦੁਖੀ ਹਿਰਦੇ ਨਾਲ ਧੰਨਵਾਦ ਕੀਤਾ ਜਾਂਦਾ ਹੈ ਭਾਈ, ਕਿਉਂਕਿ ਦੁੱਖ ਵੰਡਾਉਣ ਵਾਸਤੇ ਆਏ ਹੋ ਆਪ ਜੀ ਸਰਬੱਤ ਸੰਗਤਾਂ। ਗੁਰੂ ਕੇ ਵਜ਼ੀਰ ਬਾਬਾ ਗੁਰਮੇਲ ਸਿੰਘ ਜੀ, ਉਹਨਾਂ ਦਾ ਧੰਨਵਾਦ ਕਰਦਾ।
ਦੁੱਖ ਬੜਾ ਵੱਡਾ ਹੈ, ਕਿਉਂਕਿ ਰੱਬ ਨਾ ਕਰੇ ਕਿਸੇ ਦਾ ਨੌਜਵਾਨ ਪੁੱਤ ਚਲਿਆ ਜਾਵੇ, ਦੁਬਾਰਾ ਸ਼ਾਦੀ ਵੀ ਹੋ ਸਕਦੀ। ਸ਼ਾਦੀ ਕਰਕੇ ਰੱਬ ਦੇ ਘਰੋਂ ਪੁੱਤਰ ਬੱਚਾ ਮੰਗ ਸਕਦੇ ਹਾਂ, ਕਿਸੇ ਦੇ ਔਲਾਦ ਨਾ ਹੋਵੇ ਅਡਾਊਟ ਵੀ ਕਰ ਸਕਦੇ ਹਾਂ, ਤੇ ਪਰ ਮਾਂ ਚਲੀ ਜਾਵੇ, ਮਾਂ ਵਰਗਾ ਪਿਆਰ ਨਹੀਂ ਕਿਸੇ ਨੇ ਦੇਣਾ। ਤੇ ਧਿਆਨ ਦੇਣਾ, ਜੇ ਚਿੜੀਆਂ ਦੇਣ ਸੁਨੇਹੇ ਤਾਂ ਕਾਵਾਂ ਨੂੰ ਕੌਣ ਪੁੱਛੇ, ਜੇ ਚਾਚੀਆਂ ਤਾਈਆਂ ਮਾਸੀਆਂ ਬਣ ਜਾਵਣ ਮਾਵਾਂ ਤਾਂ ਮਾਵਾਂ ਨੂੰ
ਕੌਣ ਪੁੱਛੇ।
ਚਾਚੀ ਆਪਣੇ ਥਾਂ ਪਿਆਰ ਕਰੇਗੀ, ਤਾਈ ਆਪਣੇ ਥਾਂ ਪਿਆਰ ਕਰੇਗੀ, ਮਾਸੀ ਆਪਣੇ ਥਾਂ ਪਿਆਰ ਕਰੇਗੀ, ਪਰ ਜਿਹੜਾ ਪਿਆਰ ਮਾਂ ਨੇ ਕਰ ਲੈਣਾ ਕੋਈ ਹੋਰ ਕਰ ਨਹੀਂ ਸਕਦਾ। ਸੋ ਮਾਂ ਗਈ ਹੈ, ਸਾਹਿਬ ਦੇ ਪਾਵਨ ਚਰਨਾਂ 'ਚ ਸਾਰਿਆਂ ਨੇ ਰਲ ਕੇ ਅਰਦਾਸ ਕਰਨੀ ਹੈ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵਹੁ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਸੱਚੇ ਪਾਤਸ਼ਾਹ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ।
ਮੇਲ।
ਸਾਰੀਆਂ ਸੰਗਤਾਂ ਦਾ ਧੰਨਵਾਦ, ਸਾਊਂਡ ਵਾਲੇ ਵੀਰ ਦਾ ਧੰਨਵਾਦ। ਤੇ ਸਾਡਾ ਅੱਜ ਦਾ ਸਮਾਗਮ ਆਪ ਜੀ ਫੇਸਬੁੱਕ ਤੇ Baba Jaspal Singh Lallean Wale page ਹੈ, ਉਹਦੇ ਤੇ ਲਾਈਵ ਸਰਵਣ ਕਰ ਸਕਦੇ ਹੋ। YouTube ਤੇ Baba Jaspal Singh Lallean Wale search ਕਰਕੇ ਅੱਜ ਦੇ ਸੋਗਮਈ ਸਮਾਗਮ ਨੂੰ ਸਰਵਣ ਕਰ ਸਕਦੇ ਹੋ। ਸਭ ਤੋਂ ਵੱਧ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਹੜੇ ਪਰਿਵਾਰ ਦੇ ਦੁੱਖ ਨੂੰ ਵੰਡਾ ਰਹੇ ਨੇ ਭਾਈ। ਸੋ ਸਾਰਿਆਂ ਨੇ ਸਾਹਿਬ ਦੇ ਪਾਵਨ ਚਰਨਾਂ 'ਚ ਅਰਦਾਸ ਕਰਨੀ, ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ਿਸ਼ ਕਰੋ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਕੋਈ ਬੋਲੇ RAM RAM, ਕੋਈ ਖੁਦਾਏ, ਕੋਈ ਸੇਵੇ ਗਸਈਆਂ, ਕੋਈ ਅੱਲਾ ਏ। ਨਾਮ ਜ਼ਰੂਰ ਜਪਿਆ ਕਰੋ। ਕਿਆ ਭਰਵਾਸਾ ਤਨ ਕਾ ਇਤਨਕ ਲਾਗੇ ਠਣਕਾ।
ਠਣਕਾ।
ਫਰੀਦਾ ਕੱਚੇ ਭਾਂਡੇ ਰੱਖੀਐ ਕਿਚਰ ਤਾਈਂ, ਨੀਰ ਪਤਾ ਨਹੀਂ ਕਦੋਂ ਸਮਾਂ ਆ ਜਾਣਾ। ਇਸ ਕਰਕੇ ਅੱਜ ਤੋਂ ਜਪਣਾ ਸ਼ੁਰੂ ਕਰੀਏ। ਹਰ ਜਪਦਿਆਂ ਖਿਨ ਢਿੱਲ ਨਾ ਕੀਚੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੋ ਆਵੇ ਕੇ ਨਾ ਸਾਊਂਡ ਵਾਲੇ ਵੀਰ ਦਾ ਧੰਨਵਾਦ।
ਆਵੇ।
ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਜਾਪ ਕਰਕੇ ਸਮਾਪਤੀਆਂ ਕਰੀਏ ਜੀ। ਰਾਮ।